ਆਸਟ੍ਰੇਲੀਆ ਤੋਂ ਆਇਆ ਪੁੱਤ, ਪਰ ਘਰ ਪੈਰ ਪਾਉਣ ਦਾ ਹੁਕਮ ਤੱਕ ਨਹੀਂ ਹੋਇਆ। ਰਸਤੇ ਦੇ ਵਿੱਚ ਹੀ ਮੌਤ ਨੇ ਘੇਰ ਲਿਆ ਔਰ ਪਿਓ ਪੁੱਤ ਦੀ ਦਰਦਨਾਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਇਹ ਤਸਵੀਰਾਂ ਫਗਵਾੜਾ ਦੀਆਂ ਨੇ। ਪਰਿਵਾਰ ਲੁਧਿਆਣਾ ਦਾ ਰਹਿਣ ਵਾਲਾ ਹੈ। ਪੁੱਤ ਆਸਟ੍ਰੇਲੀਆ ਤੋਂ ਆਇਆ ਸੀ ਅਤੇ ਦੋਵੇਂ ਅ, ਮਾਪੇ ਉਹ ਬੱਚੇ ਨੂੰ ਲੈਣ ਚਲੇ ਜਾਂਦੇ ਨੇ ਆਸਟ੍ਰੇਲੀਆ। ਜਦੋਂ ਅੰਮ੍ਰਿਤਸਰ ਏਅਰਪੋਰਟ ਤੋਂ ਅ, ਬੇਟਾ ਉਤਰਦਾ ਹੈ ਤਾਂ ਉਸ ਨੂੰ ਆਪਣੇ ਨਾਲ ਲੈਂਦੇ ਹੋਏ ਘਰ ਲੈ ਕੇ ਆਉਂਦੇ ਨੇ, ਪਰ ਰਸਤੇ ਦੇ ਵਿੱਚ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ, ਜਿਸ ਦੇ ਵਿੱਚ ਉਹਨਾਂ ਦੀ ਕਾਰ ਦੇ ਪਰਖੱਚੇ ਉੱਡ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬੇਹੱਦ ਹੀ ਦਰਦਨਾਕ ਹਾਦਸੇ ਦੀਆਂ ਤਸਵੀਰਾਂ, ਜਿੱਥੇ ਅ, ਲੜਕੇ ਦੀ ਮੌਤ ਮੌਕੇ ਤੇ ਹੀ ਹੋ ਜਾਂਦੀ ਹੈ, ਜਦੋਂ ਕਿ ਉਸਦੇ ਪਿਤਾ ਦੀ ਮੌਤ ਹਸਪਤਾਲ ਦੇ ਵਿੱਚ ਹੁੰਦੀ ਹੈ ਔਰ ਮਾਤਾ ਜੋ ਅ, ਆਖਰੀ ਸਾਹਾਂ ਦੀ ਲੜਾਈ ਲੜ ਰਹੀ ਹੈ। ਤੇ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਹੈ। ਲੁਧਿਆਣਾ ਦਾ ਪਰਿਵਾਰ ਦੱਸਿਆ ਜਾ ਰਿਹਾ ਔਰ ਹਾਦਸਾ ਇਹ ਫਗਵਾੜਾ ਅ, ਵਿਖੇ ਵਾਪਰਿਆ ਹੈ। ਪਰਿਵਾਰ ਆਪਣੇ ਬੇਟੇ ਨੂੰ ਲੈ ਕੇ ਅੰਮ੍ਰਿਤਸਰ ਏਅਰਪੋਰਟ ਤੋਂ ਆ ਰਿਹਾ ਸੀ, ਪਰ ਘਰ ਪੈਰ ਪਾਉਣ ਤੱਕ ਦਾ ਹੁਕਮ ਨਹੀਂ ਹੁੰਦਾ। ਜਦੋਂ ਮੌਤ ਆਈ ਹੋਵੇ ਤਾਂ ਇੱਕ ਪਲ ਵੀ ਨਹੀਂ ਦਿੰਦੀ।